Hello my dear 9th class students, this is your sample paper of social science. So ਤੁਸੀਂ ਇਹ ਸਾਰੇ ਪੇਪਰ ਜਿਹੜਾ ਹੈਗਾ ਇਹਨੂੰ ਅੱਛੇ ਤਰੀਕੇ ਨਾਲ ਦੇਖੋ, ਤੁਹਾਨੂੰ ਆਉਂਦੇ ਨੇ ਵੈਲ ਐਂਡ ਗੁੱਡ, ਜਿਹੜੇ ਕੁਐਸਚਨਸ ਨਹੀਂ ਆਉਂਦੇ ਉਹਨਾਂ ਨੂੰ ਜ਼ਰੂਰ ਇੱਕ ਵਾਰੀ ਆਪਣੀ ਨਿਗਾਹ ਥੱਲੋਂ ਕੱਢ ਲਓ। ਸੋ ਸਭ ਤੋਂ ਪਹਿਲਾਂ which country stands third in the world on the basis of the area, ਕਿ ਖੇਤਰਫਲ ਦੇ ਆਧਾਰ ਤੇ ਕਿਹੜੀ ਕੰਟਰੀ ਤੀਸਰੇ ਨੰਬਰ ਤੇ ਆਉਂਦੀ ਹੈ। ਉਸ ਤੋਂ ਬਾਅਦ ਇੰਡੀਆ ਨੂੰ ਸੰਵਿਧਾਨਿਕ ਕਿਹੜਾ ਨਾਮ ਦਿੱਤਾ ਗਿਆ ਹੈ ਔਰ ਇਹਨਾਂ ਦੇ ਵਿੱਚੋਂ ਕਿਹੜਾ ਪਲੇਨ ਨਹੀਂ ਹੈ, ਪਲੇਨਸ ਦਾ ਪਾਰਟ ਨਹੀਂ ਹੈ। ਫਿਰ ਤੁਸੀਂ ਪਾਰਟ ਬੀ ਦੇ ਵਿੱਚ ਇਹ ਕੁਐਸਚਨਸ ਕਰਨੇ ਨੇ। What is the length and breadth of northern plains of India? ਜਿਹੜੇ ਉੱਤਰੀ ਪਲੇਨ ਨੇ ਇੰਡੀਆ ਦੇ ਉਹਨਾਂ ਦੀ ਲੈਂਥ ਤੇ ਮਤਲਬ ਲੰਬਾਈ ਤੇ ਚੌੜਾਈ ਲਿਖਣੀ ਹੈ। ਫਿਰ what is ਲੂ, ਉਸ ਤੋਂ ਬਾਅਦ ਫਿਲ ਇਨ ਦਾ ਬਲੈਂਕ ਤੁਸੀਂ ਸਾਰੇ ਦੇਖ ਸਕਦੇ ਹੋ, ਠੀਕ ਹੈ। ਇੰਗਲਿਸ਼ ਮੀਡੀਅਮ ਦਾ ਪੇਪਰ ਹੈ। If you need it in Punjabi medium you can tell me in the comment section, ਠੀਕ ਹੈ ਰਾਜੇ। Then your part D. So basically ਤੁਹਾਡੇ ਜਿਵੇਂ ਹਿਸਟਰੀ ਵਗੈਰਾ ਦੇ ਕਰਕੇ ਹੈ, ਜਿਵੇਂ ਜਿਹੜਾ ਪਹਿਲਾ ਇਹ ਜੀਓਗ੍ਰਾਫੀ ਦੇ ਕੁਐਸਚਨ ਬਣ ਰਹੇ ਨੇ, ਯਾਨੀ ਭੂਗੋਲ ਦੇ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ is history ਚੋਂ ਜਿਹੜੇ ਤੁਹਾਡੇ ਸਵਾਲ ਬਣ ਕੇ ਆ ਸਕਦੇ ਨੇ, you can see it.